ਵੀਰੋ ਸਤਿ ਸ੍ਰੀ ਅਕਾਲ ਜੀ, ਮੈਂ ਗੋਰਾ ਸਿੰਘ ਗਰੇਵਾਲ। ਅੱਜ ਆਪਾਂ ਮਿਰਚ ਤੇ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ ਤੁਹਾਡੇ ਨਾਲ, ਤੇ ਮੇਰੇ ਨਾਲ ਮੇਰੇ ਫਾਰਮ ਤੇ ਅੱਜ ਆਏ ਹੋਏ ਨੇ ਜੀ ਡਾਕਟਰ ਰਣਜੀਤ ਸਮਿਲ ਕੰਪਨੀ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਇਹ ਮੇਰੇ ਵਧੀਆ ਦੋਸਤ ਨੇ ਜੀ। ਪਹਿਲਾਂ ਵੀ ਅਸੀਂ ਬਹੁਤ ਜਾਣਕਾਰੀ ਵੰਡਦੇ ਰਹੇ ਹਾਂ ਜੀ ਕਿਸਾਨਾਂ ਨਾਲ, ਤੇ ਅੱਜ ਮੇਰੇ ਕੋਲ ਇਹ ਕਾਫੀ ਸਮੇਂ ਤੋਂ ਆਏ ਨੇ। ਮੈਂ ਪਹਿਲਾਂ ਬਾਹਰ ਚਲਾ ਗਿਆ ਸੀਗਾ, ਤੇ ਅੱਜ ਆਪਾਂ ਮਿਰਚ ਤੇ ਵਧੀਆ ਵੀਡੀਓ ਬਣਾਉਂਦੇ ਆ ਜੀ। ਸਾਰੇ ਸਾਰੀ ਫੁੱਲ ਵੀਡੀਓ ਦੇਖਿਓ ਜੀ, ਪੂਰੀ ਵੀਡੀਓ ਦੇਖਿਓ ਤਾਂ ਕਿ ਸਾਰੀਆਂ ਜਾਣਕਾਰੀਆਂ ਜਿਹੜੀਆਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਜੀ। ਤੇ ਆਪਾਂ ਗੱਲ ਕਰਦੇ ਹਾਂ ਜੀ ਮਿਰਚ ਬਾਰੇ। ਰਣਜੀਤ, ਇਹ ਮਿਰਚ ਨੂੰ ਲੱਗੀ ਨੂੰ ਡੇਢ ਮਹੀਨਾ ਹੋ ਗਿਆ, ਤੇ ਵੈਸੇ ਮੈਂ ਕਿਸਾਨ ਵੀਰਾਂ ਨਾਲ ਜਿਹੜੀਆਂ ਜਾਣਕਾਰੀਆਂ ਨੇ ਸਾਂਝੀਆਂ ਕਰਦਾ ਰਿਹਾ।
ਹਾਂਜੀ। ਹਾਂਜੀ।
ਤੇ ਹੁਣ ਆਪਣੇ ਦੇਖੋ ਫਰੈਸ਼ ਹੈ, ਕੋਈ ਇਹ 'ਚ ਉਹ ਨਹੀਂ ਪ੍ਰੋਬਲਮ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਜਿਹੜੀ ਇਹ 'ਤੇ ਫਿਫਰੋਨਿਲ ਕੀਤੀ ਹੈ, ਤੇ ਉਹ ਤੇਰੀ ਕੰਪਨੀ ਦੀ ਹੈ, ਸਮਿਲ ਕੰਪਨੀ ਦੀ ਫਿਫਰੋਨਿਲ।
ਹਾਂਜੀ ਹਾਂਜੀ। ਫ ਫਲੋਰੀਨਾ ਚਾਰ ਸੌ ਚੁਤਾਲੀ ਦੇ ਨਾਂ 'ਤੇ ਹੈ ਜੀ ਉਹ।
ਕੀ ਨਾਮ ਤੇ ਉਹ? ਹਾਂਜੀ ਹਾਂਜੀ
ਉਹ ਤਕਰੀਬਨ ਚਾਲੀ ਤੋਂ ਪੰਤਾਲੀ ਐਮ ਐਲ ਢੋਲੀ ਦੀ ਡੋਜ਼ ਹੈ ਜੀ, ਵੀਹ ਲੀਟਰ ਵਾਲੇ ਪੰਪ ਦੀ।
ਜੀ, ਠੀਕ ਹੈ।
ਤੁਸੀਂ ਕਰ ਸਕਦੇ ਹੋ, ਜਿਵੇਂ ਕਿ ਉਹ ਸੁੰਡੀ ਦਾ ਵੀ ਨਾਲ ਕਵਰ ਕਰ ਰਹੀ ਹੈ।
ਹਾਂ, ਮੈਂ ਉਹਦੇ ਬਾਰੇ ਤੁਹਾਨੂੰ ਦੱਸੂਗਾ।
ਤੁਸੀਂ ਕੀਤੀ ਹੈ, ਤੁਸੀਂ ਦੱਸਿਆ ਵੀ ਹੈ ਮੈਨੂੰ ਰਿਜ਼ਲਟ। ਹਾਂਜੀ ਹਾਂਜੀ ਹਾਂਜੀ
ਵੈਸੇ ਤੁਸੀਂ ਕਿਸੇ ਵੀ ਕੰਪਨੀ ਦੀ ਵੀ ਫਿਫਰੋਨਿਲ, ਹੋਰ ਵੀ ਆਪਾਂ ਸਾਲਟ ਦਾ ਨਾਮ ਲੈਤਾ ਹੈਗਾ, ਕਰ ਸਕਦੇ ਹੋ, ਪਰ ਜਿਹੜੀ ਇਹਦਾ ਰਿਜ਼ਲਟ ਮੈਂ ਤੁਹਾਨੂੰ ਦੱਸਣ ਲੱਗਿਆ, ਮੈਂ ਜ਼ਿਆਦਾ ਕਿਸੇ ਕੰਪਨੀ ਦੀ ਤਾਂ ਆਪਾਂ ਮਸ਼ਹੂਰੀ ਨਹੀਂ ਕਰਦੇ ਹੁੰਦੇ, ਪਰ ਫਿਰ ਵੀ ਜਿਹੜੀ ਚੀਜ਼ ਉਹ ਚੀਜ਼ ਦੀ ਤਾਰੀਫ ਕਰਨੀ ਬਣਦੀ ਹੈਗੀ ਜਿਹੜੀ ਜਿਹਨੇ ਕੰਮ ਕੀਤਾ ਹੋਵੇ।
ਹਾਂਜੀ
ਮੈਂ ਪਹਿਲਾਂ ਰਣਜੀਤ ਇਹਦੇ 'ਚ ਐਂਟਰਾਕੋਲ ਫੰਗੀਸਾਈਡ ਪਾਈ ਹੈ, ਤੇ ਨਾਲ ਮੈਂ ਸਤਾਰਾਂ ਪੈਂਹਠ ਅੱਠ ਅਮੀਡਾ ਪਾਈ ਹੈ, ਤੇ ਨਾਲ ਹੀ ਮੈਂ ਇਸ ਆਪਣੀ ਜਿਹੜੀ ਫਿਫਰੋਨਿਲ ਪਾਈ ਹੈ ਤੁਹਾਡੇ ਵਾਲੀ ਕੰਪਨੀ ਵਾਲੀ, ਉਹ ਪਾਈ ਹੈ ਮੈਂ ਚਾਲੀ ਐਮ ਐਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੁੰਡੀ ਮੈਂ ਚੈੱਕ ਕਰ ਲਈ ਸੀ, ਸੁੰਡੀ ਹੈਗੀ ਸੀ।
ਠੀਕ ਹੈ ਜੀ।
ਫਿਰ ਮੈਂ ਸੋਚਿਆ ਵੀ ਜਿਹੜੀ ਬਰੀਕ ਸੁੰਡੀ ਹੈ, ਫਿਫਰੋਨਿਲ ਜਦੋਂ ਆਪਾਂ ਕਰਦੇ ਹਾਂ ਬਰੀਕ ਸੁੰਡੀ ਤੇ ਕੰਮ ਕਰਦੀ ਹੈ।
ਹਾਂਜੀ।
ਹੁਣ ਤੁਸੀਂ ਕਿਸੇ ਵੀ ਬੂਟੇ ਤੇ ਦੇਖ ਲਓ ਤੇ ਇੱਕ ਵੀ ਜਿਹੜੀ ਸੁੰਡੀ ਹੈ, ਇੱਕ ਵੀ ਸੁੰਡੀ ਨਹੀਂ। ਜੇ ਤੁਹਾਨੂੰ ਮਿਲੂਗੀ ਸੁੰਡੀ ਤਾਂ ਸੁੱਕੀ ਹੋਈ ਮਿਲੂਗੀ।
ਹਾਂਜੀ। ਨਹੀਂ, ਜਿਵੇਂ ਕਿ ਅੱਜ ਮੈਂ ਜੀ ਪੰਜ ਛੇ ਫੀਲਡ ਦੇਖ ਕੇ ਆਇਆ ਮਿਰਚ ਦੇ, ਤੁਹਾਡੀ ਉਹਨਾਂ ਨਾਲੋਂ ਮਿਰਚ ਬਹੁਤ ਸਾਫ਼ ਹੈ।
ਹਾਂਜੀ ਹਾਂਜੀ। ਅੱਛਾ।
ਇਹ ਕਿਤੇ ਨਾ ਕਿਤੇ ਇੱਕ ਕਿਸਾਨ ਵੀਰਾਂ ਨੂੰ ਆਪਣੀ ਬੇਨਤੀ ਵੀ ਹੈ ਵੀ ਇਸ ਟਾਈਮ ਗੌਰ ਨਹੀਂ ਕਰ ਰਹੇ ਹੋ ਮਿਰਚ ਦੀ।
ਹਾਂਜੀ,
ਮਿਰਚ ਤੇ ਇੱਕ ਤਾਂ ਹਰਾ ਤੇਲਾ ਇਸ ਟਾਈਮ ਹੈਗਾ, ਤੇ ਇੱਕ ਹਾਂਜੀ ਇੱਕ ਜਿਹੜਾ ਮੇਨ ਆਪਣਾ ਕਹਿ ਦਿੰਦੇ ਆ ਥ੍ਰਿਪ ਦਾ ਵੀ ਅਟੈਕ ਹੈਗਾ ਕਿਤੇ ਨਾ ਕਿਤੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਮੈਂ ਪਾ ਲਈ ਸੀ ਨਾ ਆਪਾਂ ਨੇ। ਹਾਂਜੀ, ਮੈਂ ਤੁਹਾਨੂੰ ਦੱਸਿਆ। ਬਿਲਕੁਲ ਬਿਲਕੁਲ।
ਇੱਕ ਮੌਸਮ ਟੈਂਪਰੇਚਰ ਅੱਜ ਦੇਖੋ ਫਰਕ ਆ ਬਹੁਤ ਦਿਨਾਂ ਨਾਲੋਂ।
ਹਾਂਜੀ, ਬਹੁਤ ਬਹੁਤ ਦਿਨਾਂ ਨੂੰ। ਹਾਂਜੀ ਹਾਂਜੀ
ਹਾਂਜੀ, ਤੇ ਉਸ ਕਾਰਨ ਵੀ ਇੱਕ ਤਾਂ ਆਪਣੇ ਤੇਲੇ ਦਾ, ਇੱਕ ਥ੍ਰਿਪ ਦਾ।
ਹਾਂਜੀ ਹਾਂਜੀ
ਥ੍ਰਿਪ ਜਿਵੇਂ ਆਪਾਂ ਠੁੱਠੀ ਕਹਿ ਦਿੰਦੇ ਹਾਂ, ਕਈ ਬੰਦੇ ਨੂੰ ਥ੍ਰਿਪ ਬਾਰੇ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ, ਭੂਰੀ ਜੂੰ, ਭੂਰੀ ਜੂੰ ਦੀ ਗੱਲ ਕਰਦੇ ਹਾਂ।
ਹਾਂਜੀ, ਉਹਦੇ ਵਾਸਤੇ ਆਪਾਂ ਜਿਵੇਂ ਕਿ ਹੁਣ ਕਰ ਸਕਦੇ ਹਾਂ ਇਸ ਟਾਈਮ ਡੈਲੀਗੇਟ ਕਰ ਕਰ ਰਹੇ ਹੋ ਜਿਨ੍ਹਾਂ ਦੇ ਜ਼ਿਆਦਾ ਅਟੈਕ ਹੈ।
ਨਹੀਂ ਨਹੀਂ, ਹਾਂ, ਜਿਹਦੇ ਜ਼ਿਆਦਾ ਜਿਹਦੇ ਪਹਿਲਾਂ ਲੱਗੀ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਜਿਹੜੀ
ਤੇ ਹੁਣ ਇਹ ਜਿਹੜੀ ਆਪਾਂ ਫਿਫਰੋਨਿਲ ਦੀ ਗੱਲ ਕੀਤੀ ਸੀ, ਜਿਹੜੀ ਫਿਫਰੋਨਿਲ ਰਣਜੀਤ ਬਾਈ ਵਾਲੀ ਕੰਪਨੀ ਵਾਲੀ ਆਪਾਂ ਯੂਜ਼ ਕੀਤੀ ਹੈ। ਇਹ ਵੀ ਥ੍ਰਿਪ ਤੇ ਬਹੁਤ ਵਧੀਆ ਰਿਜ਼ਲਟ ਹੈ।
ਹਾਂਜੀ
ਮੈਂ ਮੇਨ ਥ੍ਰਿਪ ਵਾਸਤੇ ਕੀਤੀ ਹੈ, ਪੱਤਾ ਇਕੱਠਾ ਥੋੜ੍ਹਾ ਥੋੜ੍ਹਾ ਹੋ ਰਿਹਾ ਸੀਗਾ। ਤੇ ਡੈਲੀਗੇਟ ਵੀ ਆਪਾਂ ਕਰ ਰਹੇ ਹਾਂ, ਜਿਵੇਂ ਮੈਂ ਕਰੇਲੇ ਤੇ ਵੀ ਕੀਤੀ ਹੈ, ਤੇ ਇੱਕ ਸਾਈਡ ਮੈਂ ਫਿਫਰੋਨਿਲ ਵੀ ਕੀਤੀ ਹੈ ਤੇ ਡੈਲੀਗੇਟ ਵੀ ਕੀਤੀ ਹੈ।
ਹਾਂਜੀ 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 ਹਾਂਜੀ
ਤੇ ਜਿਹੜੀ ਮਿਰਚ ਸਿਆਲ ਕਾਗਜ਼ ਵਾਲੀ ਲੱਗੀ ਹੋਈ ਹੈ ਪਹਿਲਾਂ ਵੀ, ਜਿਹਨੇ ਫਰੂਟ ਚੱਕ ਰੱਖਿਆ, ਉਹ 'ਤੇ ਮੈਨੂੰ ਲੱਗਦਾ ਵੀ ਉਹ 'ਤੇ ਜ਼ਰੂਰਤ ਹੈ ਡੈਲੀਗੇਟ ਕਰਨ ਦੀ।
ਹਾਂਜੀ ਹਾਂਜੀ
ਇਹ 'ਤੇ ਹਲੇ ਫਿਫਰੋਨਿਲ ਮੈਨੂੰ ਲੱਗਦਾ ਵੀ ਫਿਫਰੋਨਿਲ ਨਾਲ ਚੱਲੀ ਜਾਊਗਾ।
ਹਾਂਜੀ ਹਾਂਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਨਾ ਵੀ ਥ੍ਰਿਪ ਤੇ ਇੱਕ ਆਪਣਾ ਤੇਲੇ ਦਾ ਕਿਹਾ ਮੈਂ ਤੁਹਾਨੂੰ, ਉਹਦੇ ਲਈ ਇੱਕ ਆਪਣੀ ਕੰਪਨੀ ਦੀ ਫਿਮੀਡਾਲ ਆਉਂਦੀ ਆ, ਫਿਪਰੋਨਿਲ ਪਲੱਸ ਅਮੀਡਾ, ਡਬਲਯੂ ਜੀ ਫਾਰਮੂਲੇਸ਼ਨ ਦੇ ਵਿੱਚ।
ਹਾਂ, ਅੱਛਾ ਅੱਛਾ ਅੱਛਾ, ਓਕੇ,
ਉਹ ਮੰਨ ਕੇ ਚੱਲੋ ਵੀ ਆਪਣੀ ਆਮ ਨੋਰਮਲ ਡੋਜ਼ ਉਹਦੀ ਚਾਲੀ ਗ੍ਰਾਮ ਕਿੱਲੇ ਦੀ ਹੈ, ਪਰ ਆਪਾਂ ਉਹ ਸੱਠ ਗ੍ਰਾਮ ਕਰਵਾ ਰਹੇ ਹਾਂ।
ਹਾਂ, ਅੱਛਾ,
ਸੱਠ ਗ੍ਰਾਮ ਨਾਲ ਆਪਾਂ ਨੂੰ ਬੈਸਟ ਰਿਜ਼ਲਟ ਮਿਲ ਰਹੇ ਨੇ ਉਹਦੇ। ਉਹ ਨਾਲੇ ਤਾਂ ਤੇਲੇ ਨੂੰ ਕਵਰ ਕਰ ਰਹੀ ਹੈ, ਨਾਲ ਹੀ ਠੁੱਠੀ ਨੂੰ ਕਵਰ ਕਰ ਰਹੀ ਹੈ।
ਓਕੇ, ਪੁੱਠੀ ਨੂੰ ਕਰ ਰਹੀ ਹੈ, ਠੀਕ ਹੈ।
ਬਾਕੀ ਜਿਹੜੀ ਤੁਸੀਂ ਫਲੋਰੀਨਾ ਕਹੀ ਹੈ, ਆਪਣੀ ਫਿਪਰੋਨਿਲ ਕਹੀ ਹੈ, ਉਹ ਚਾਲੀ ਐਮ ਐਲ ਢੋਲੀ ਦੀ, ਪੰਤਾਲੀ ਐਮ ਐਲ ਢੋਲੀ ਦੀ ਪਾਓ ਵੀਹ ਲੀਟਰ ਵਾਲੇ ਪੰਪ ਦੀ, ਉਹ ਇੱਕ ਤਰ੍ਹਾਂ ਦਾ ਦੇਸੀ ਘਿਓ ਹੈ ਇਹਦੇ ਵਾਸਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਕਿਉਂਕਿ ਜਦੋਂ ਨਾ ਇਹ ਇੱਕ ਜਿਹੜਾ ਥ੍ਰਿਪ ਵਾਲਾ ਕਿਸਾਨ ਵੀਰੋ, ਸਭ ਤੋਂ ਜਿਹੜੀ ਮੇਨ ਬਿਮਾਰੀ ਹੈਗੀ ਮਿਰਚ ਦੀ, ਉਹ ਹੈਗੀ ਹੈ ਪੱਤਾ ਇਕੱਠਾ ਹੋਣ ਦੀ, ਮਤਲਬ ਕਿ ਜੂੰ। ਇਹ ਜਿਹੜੀ ਜੂੰ ਹੁੰਦੀ ਹੈ, ਜਾਂ ਆਪਾਂ ਜਿਹੜੀ ਥ੍ਰਿਪ ਦੀ ਗੱਲ ਕਰਦੇ ਹਾਂ, ਬਾਈ ਰਣਜੀਤ ਦੱਸ ਰਿਹਾ ਆਪਾਂ ਨੂੰ, ਇਹ ਜਿਹੜੀਆਂ ਪੱਤੇ ਦੀਆਂ ਬਰੀਕ ਬਰੀਕ ਨਾੜਾਂ ਹੁੰਦੀਆਂ ਨੇਗੀਆਂ, ਇਹਨੂੰ ਇਹ ਕੱਟਦੀ ਹੈ। ਜਦੋਂ ਇਹਨੂੰ ਕੱਟਦੀ ਹੈ ਤਾਂ ਇਹ ਪੱਤਾ ਇਕੱਠਾ ਹੋ ਜਾਂਦਾ ਹੈ। ਸਭ ਤੋਂ ਜਿਹੜੀ ਮੁੱਖ ਬਿਮਾਰੀ ਹੈ ਫਸਲ ਦੀ ਮਿਰਚ ਦੀ, ਉਹ ਹੈਗੀ ਹੈ ਥ੍ਰਿਪ, ਤੇ ਜਿਹਤੋਂ ਆਪਾਂ ਨੂੰ ਬਚਾਉਣ ਦੀ ਲੋੜ ਹੈ।
ਹਾਂਜੀ ਦੂ ਹਾਂਜੀ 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 ਹਾਂਜੀ।
ਬਿਮਾਰੀਆਂ ਬਹੁਤ ਜ਼ਿਆਦੇ ਨੇ, ਪਰ ਇਹ ਮੇਨ ਬਿਮਾਰੀ, ਮੈਂ ਇਹਨੂੰ ਮੇਨ ਬਿਮਾਰੀ ਗਿਣਦਾ।
ਬਾਕੀ ਇੱਕ
ਤੇ ਇਹ ਨਾ ਦੱਸ ਦਈਏ ਤੁਹਾਨੂੰ ਥੋੜ੍ਹਾ ਜਿਹਾ, ਤੁਹਾਡੀ ਗੱਲ ਵਿਚਾਲੇ ਸੌਰੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਕਦੇ ਤੁਸੀਂ ਡੈਲੀਗੇਟ, ਕਦੇ ਫਿਫਰੋਨਿਲ, ਕਦੇ ਹੋਰ ਵੀ ਕਈ ਕੰਪਨੀ, ਜਿਵੇਂ ਤੁਸੀਂ ਦੱਸਿਆ, ਕਿਹੜੀ ਤੁਸੀਂ ਦਵਾਈ ਦੱਸਿਆ ਇੱਕ ਹੋਰ, ਫਿਮੀਡਾਲ।
ਹਾਂਜੀ ਫਿਮੀਡਾਲ। ਹਾਂਜੀ।
ਅੱਛਾ ਅੱਛਾ, ਇਹਦੀ ਕੀ ਡੋਜ਼ ਡੂਜ ਹੈ?
ਇਹਦੀ ਵੈਸੇ ਜੀ ਆਮ ਨੋਰਮਲ ਕੰਪਨੀਆਂ ਚਾਲੀ ਗ੍ਰਾਮ ਕਿੱਲੇ ਦੀਆਂ ਕਰਵਾਉਂਦੀਆਂ ਨੇ।
ਅੱਛਾ, ਚਾਲੀ ਗ੍ਰਾਮ। ਇਹ ਪਾਊਡਰ ਫਾਰਮ 'ਚ ਹੈ?
ਇਹ ਪਾਊਡਰ ਡਬਲਯੂ ਜੀ ਦਾਣੇਦਾਰ ਫਾਰਮ 'ਚ ਹੀ ਹੈ ਇਹ।
ਅੱਛਾ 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 ਅੱਛਾ,
ਵੈਸੇ ਇਹ ਸੁੱਕੀ ਹੁੰਦੀ ਹੈ ਕਹਿਣ ਦਾ ਮਤਲਬ। ਇਹ ਆਪਾਂ ਸੱਠ ਗ੍ਰਾਮ ਕਿੱਲੇ ਦੀ ਮਿਰਚ ਤੇ ਕਰਵਾ ਸਕਦੇ ਹਾਂ, ਰეკਮੈਂਡੇਸ਼ਨ ਹੈ ਇਹਦੀ।
ਓਕੇ, ਠੀਕ ਹੈ ਠੀਕ ਹੈ।
ਹਾਂਜੀ।
ਤੇ ਬਾਕੀ ਹੁਣ ਆਪਾਂ, ਹਾਂਜੀ
ਬਾਕੀ ਇੱਕ ਕਿਸਾਨਾਂ ਦਾ ਇਹ ਵੀ ਸਵਾਲ ਰਹਿੰਦਾ ਇਸ ਟਾਈਮ ਤੇ ਆ ਕੇ ਵੀ ਜਿਹੜਾ ਇਹਨੂੰ ਨਿਊਟ੍ਰੀਸ਼ਨ ਜਿਵੇਂ ਕੈਲਸ਼ੀਅਮ ਦੇਣਾ ਵੀ ਕਿਵੇਂ ਦੇਣਾ, ਕਿਸ ਤਰੀਕੇ ਨਾਲ ਦੇਣਾ, ਇਹਦੇ ਵਿੱਚ ਹੋਰ ਕੀ ਪਾਈਏ ਜਿਹੜਾ ਇਹ ਪਟਾਰ ਕਰੇ।
ਹਾਂਜੀ ਹਾਂਜੀ,
ਇਹ ਕਿਸਾਨਾਂ ਦੇ ਇਹ ਸਵਾਲ ਰਹਿੰਦੇ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਇਹਦੇ ਬਾਰੇ ਜਿਵੇਂ ਆਹ ਸਥਿਤੀ ਹੈ, ਆਹ ਸਥਿਤੀ ਦੇ ਵਿੱਚ ਤਾਂ ਮਤਲਬ ਕਿ ਮੈਨੂੰ ਲੱਗਦਾ ਨਹੀਂ ਵੀ ਕੋਈ ਜ਼ਰੂਰਤ ਹੈ ਕੈਲਸ਼ੀਅਮ ਦੀ, ਕਿਉਂਕਿ ਇਹਦੇ 'ਚ ਮੈਂ ਬਾਈ ਯੂਰੀਆ ਲਾਇਆ ਥੋੜ੍ਹਾ ਜਿਹਾ ਇੱਕ ਵਾਰੀ, ਅਤੇ ਡੀ ਏ ਪੀ ਇੱਕ ਵਾਰੀ ਥੱਲੇ ਲਾਤਾ ਸੀਗਾ ਮੈਂ ਗੱਟਾ ਕਿੱਲੇ ਦਾ, ਅਤੇ ਇੱਕ ਵਾਰੀ ਮੈਂ ਪੌਣਾ ਕੁ ਗੱਟਾ ਹੁਣ ਇਹਦਾ ਜਿਹੜਾ ਹੈਗਾ ਮਿੱਟੀ ਦੇ ਨਾਲ ਲਾਇਆ, ਹੋਰ ਇਹਦੇ ਹਾਲੇ ਤੱਕ ਕੁਛ ਨਹੀਂ ਲਾਇਆ।
ਹਾਂਜੀ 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 ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਕਿਉਂਕਿ ਨਿਊਟ੍ਰੀਐਂਟ ਦੀ ਇਹਨੂੰ ਕੋਈ ਕਮੀ ਨਹੀਂ, ਕੋਈ ਇਹਨੂੰ ਡੈਫੀਸ਼ੈਂਸੀ ਹੈ ਨਹੀਂ।
ਹਾਂਜੀ।
ਕਿਉਂਕਿ ਜਦੋਂ ਡੈਫੀਸ਼ੈਂਸੀ ਹੈ ਜਿਹੜੀ ਉਹ ਰਣਜੀਤ ਬਾਈ ਅੱਗੇ ਜਾ ਕੇ ਹੁੰਦੀ ਹੈ, ਜਦੋਂ ਮਿਰਚ ਨੇ ਫਲ ਚੱਕ ਲੈਂਦਾ, ਉਹਨੂੰ ਉਹਦਾ ਜ਼ੋਰ ਲੱਗ ਜਾਂਦਾ, ਜਾਂ ਕਿਸੇ ਦੇ ਪਹਿਲਾਂ ਵੀ ਆ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਕਿਉਂਕਿ ਉਦੋਂ ਤੁਸੀਂ ਉਹਦੇ ਉਹ 'ਤੇ ਜਿੰਕ ਦੀ ਡੈਫੀਸ਼ੈਂਸੀ ਵੀ, ਜਿੰਕ ਵੀ ਕਰ ਸਕਦੇ ਹੋ, ਲਿਕੁਇਡ ਜਿੰਕ ਦੀ ਸਪਰੇਅ ਵੀ ਕਰ ਸਕਦੇ ਹੋ ਤੁਸੀਂ, ਜਾਂ ਤੁਸੀਂ ਨਿਊਟ੍ਰੀਐਂਟ ਜਿਹੜੇ ਨੇ ਕੋਈ ਕਈ ਕੰਪਨੀਆਂ ਦੇ ਆਉਂਦੇ ਨੇ, ਉਹ ਵੀ ਤੁਸੀਂ ਨਿਊਟ੍ਰੀਐਂਟ ਵੀ ਦੇ ਸਕਦੇ ਹੋ।
ਹਾਂਜੀ।
ਤੇ ਬਾਕੀ ਤੁਸੀਂ ਇਹਦੇ ਬਾਰੇ ਤੁਸੀਂ ਤੁਹਾਡਾ ਕੀ ਵਿਚਾਰ ਹੈ, ਤੁਸੀਂ ਦੱਸੋ ਇਹਦੇ ਬਾਰੇ।
ਠੀਕ ਹੈ ਜੀ। ਵਿਚਾਰ ਤਾਂ ਦੇਖੋ ਮੇਰਾ ਤਾਂ ਇਹਦੇ ਵਿੱਚ ਮੋਟੀ ਜਿਹੀਆਂ ਦੋ ਗੱਲਾਂ ਧਿਆਨ ਦੇ ਰੱਖਣ ਦੀ ਲੋੜ ਹੈ, ਜਿਵੇਂ ਕਿ ਮੇਨਲੀ ਤਾਂ ਥ੍ਰਿਪ ਜਿਹੜੀ ਆਪਾਂ ਠੁੱਠੀ ਕਹਿੰਦੇ ਆ।
ਹਾਂਜੀ।
ਕਈ ਬੰਦੇ ਹੁਣ ਉਲਝ ਜਾਂਦੇ ਨੇ ਵੀ ਠੁੱਠੀ ਦਾ ਵੀ ਮੇਨ ਸਿਸਟਮ ਕੀ ਹੈ, ਵੀ ਇਹਨੂੰ ਫੰਗਸ ਕੀ ਪਈ ਹੈ, ਠੁੱਠੀ ਕੀ ਪਈ ਹੈ।
ਹਾਂ,
ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਜਿਵੇਂ ਪੱਤਾ ਤਾਂ ਜਦੋਂ ਇਹ ਇਹਦਾ ਪੱਤਾ ਜਦੋਂ ਉੱਪਰ ਨੂੰ ਮੁੜੂਗਾ ਤਾਂ ਇਹਦੇ ਥੱਲੇ ਥ੍ਰਿਪ ਜਿਹੜੀ ਠੁੱਠੀ ਕਹਿੰਦੇ ਨੇ ਉਹ ਰਸ ਚੂਸ ਰਹੀ ਹੁੰਦੀ ਹੈ ਜਦੋਂ ਉੱਤੋਂ ਨੂੰ ਮੁੜੂਗਾ। ਜਦੋਂ ਇਹ ਪੱਤਾ ਥੱਲੇ ਨੂੰ ਮੁੜੂਗਾ ਤਾਂ ਇਹਨੂੰ ਫੰਗਸ ਵਾਇਰਸ ਹੈ। ਬਸ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਲਈ ਆਪਾਂ ਮੌਕੇ ਤੇ ਤੁਹਾਨੂੰ ਦੱਸਦੇ ਰਹਾਂਗੇ, ਜਿਹੜਾ ਕੋਈ ਫੰਗੀਸਾਈਡ ਕਰਨਾ ਹੋਊਗਾ ਆਪਾਂ ਮੌਕੇ ਤੇ ਤੁਰਤ ਉਹ ਦੱਸਦੇ ਰਹਾਂਗੇ।
ਹਾਂਜੀ ਹਾਂਜੀ ਜੀ।
ਵੈਸੇ ਹੁਣ ਫੰਗੀਸਾਈਡ ਕਿਹੜਾ ਕਰ ਰਹੇ ਹਾਂ ਆਪਾਂ ਇਸ ਟਾਈਮ?
ਹੁਣ ਨਾਰਮਲੀ ਫੰਗੀਸਾਈਡ ਐਮ ਪੰਤਾਲੀ, ਜਿਵੇਂ ਇੰਡੋਫਿਲ ਐਮ ਪੰਤਾਲੀ ਹੋ ਗਈ ਜਾਂ ਇੰਟਰਾਗੋਲ ਹੋ ਗਈ।
ਹਾਂਜੀ
ਪਹਿਲਾਂ ਇਹਨੂੰ ਜੇ ਜਿਹਦੇ ਜਿਹਦੇ ਹੁਣ ਲੱਗੀ ਹੈ ਉਹਦੇ ਵਾਸਤੇ ਆਪਾਂ ਬਾਰਾਂ ਤਰੇਹਠ ਡਰਿੰਚਿੰਗ ਕਰਾਉਣੇ ਆ, ਤੇ ਇਹ ਸਥਿਤੀ ਦੇ ਵਿੱਚ ਡਰਿੰਚਿੰਗ ਕਰਨੀ ਨਹੀਂ।
ਹਾਂਜੀ। ਜਿਵੇਂ ਕਿ ਨਾ ਹੁਣ ਇਹ ਇਹ ਵੀ ਇਹ ਵੀ ਇੱਕ ਸਵਾਲ ਹੈ, ਜਿਵੇਂ ਕਿ ਹੁਣ ਇਹ ਸਟਾਰਟਿੰਗ ਤੇ ਕਲੱਚ ਵਗੈਰਾ ਪੀ ਆਈ ਦੀ ਤੁਸੀਂ ਰეკਮੈਂਡੇਸ਼ਨ ਕਰਦੇ ਰਹੇ ਹੋ, ਪੀ ਆਈ ਦੀ ਕਲੱਚ।
ਹਾਂਜੀ, ਉਹ ਫਰੂਟ ਤੇ ਜਾ ਕੇ ਉਹ ਫਰੂਟ।
ਹਾਂਜੀ, ਉਹ ਹੁਣ ਸਟਾਰਟਿੰਗ ਦੀ ਕਰੀ ਜਾਂਦੇ ਨੇ ਕਈ ਫਾਰਮਰ ਵਿੱਚ।
ਅੱਛਾ, ਇਹ ਬੜੀ ਮਤਲਬ ਕਿ ਕਿਉਂਕਿ ਉਹਦਾ ਜਿਵੇਂ ਹੁਣ ਆਪਾਂ ਨੇ ਸ਼ਿਮਲਾ ਮਿਰਚ ਨੇ ਫਲ ਚੱਕ ਲਿਆ ਤੇ ਕਰੇਲੇ ਨੇ, ਕੱਦੂ ਨੇ, ਜਿਹੜੀ ਕਲੱਚ ਹੋ ਗਈ, ਕੈਬਰੀ ਟੌਪ ਹੋ ਗਈ, ਇਹ ਜਿਹੜੀਆਂ ਦਵਾਈਆਂ ਨੇ ਇਹ ਅਸੀਂ ਮਤਲਬ ਕਿ ਫਰੂਟ ਤੇ ਇਹ ਇੰਨੀਆਂ ਕੁ ਵਧੀਆ ਦਵਾਈਆਂ ਨੇ ਕਿ ਫਰੂਟ ਤੇ ਕੰਮ ਕਰਦੇ ਨੇ।
ਹਾਂ। ਹਾਂਜੀ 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 ਹਾਂਜੀ।
ਜੇ ਫਰੂਟ ਤੁਹਾਡਾ ਗਲ ਰਿਹਾ ਤਾਂ ਇਹਦੇ ਬਾਰੇ ਆਪਾਂ ਅੱਗੇ ਹੋਰ ਵੀਡੀਓ ਆਪਣੀ ਲੰਬੀ ਹੋ ਜੂਗੀ।
ਫਰੂਟ ਤੇ ਕੰਮ ਕਰਦੇ ਨੇ। ਹਾਂ, ਨੈਕਸਟ ਟਾਈਮ ਇੱਕ ਵੀਡੀਓ ਪਾਵਾਂਗੇ।
ਹਾਂ,
ਤੇ ਬਾਕੀ ਕਿਸਾਨਾਂ ਨੂੰ ਥੋੜੀ ਜਿਹੀ ਆਪਣੇ ਤੇ ਨਾਰਾਜ਼ਗੀ ਵੀ ਹੈਗੀ ਆ ਵੀ ਆਪਾਂ ਵੀਡੀਓ ਕਦੇ ਇਕੱਠੀ ਪਾਈ ਨਹੀਂ, ਦੋ ਦੋ ਸਾਲ ਬਾਅਦ ਪਾ ਰਹੇ ਹਾਂ, ਤੇ ਇਸ ਵਾਰੀ ਟਾਈਮ ਫੁੱਲ ਦਵਾਂਗੇ ਤੁਹਾਨੂੰ, ਕੋਈ ਦਿੱਕਤ ਨਹੀਂ।
ਇਕੱਠੀ ਪਾਈ ਨਹੀਂ। ਹਾਂ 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 ਹਾਂ, ਬਿਲਕੁਲ। ਆਪਾਂ ਮਿਰਚ ਤੇ ਆਪਾਂ ਮਿਰਚ ਦੀ ਨਾ, ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਆਪਾਂ ਮਿਰਚ ਨੂੰ ਤੁਸੀਂ ਦੇਖਿਓ, ਜਿਹੜੇ ਸਾਡੇ ਨਾਲ ਜੁੜਦੇ ਜੁੜੇ ਰਹਿਣਗੇ ਉਹ ਆਪਾਂ ਉਸ ਸਥਿਤੀ ਤੇ ਲੈ ਕੇ ਜਾਵਾਂਗੇ ਜਿੱਥੇ ਤੁਹਾਨੂੰ ਆ ਕੇ ਵਾਹ ਵਾਹ ਕਰਿਆ ਕਰਨਗੇ।
ਹੂੰ
ਜੇ ਕੋਈ ਕੋਈ ਡਾਕਟਰ ਯੂਨੀਵਰਸਿਟੀ ਤੋਂ ਵੀ ਆਉਂਦਾ ਉਹ ਵੀ ਤੁਹਾਨੂੰ ਮੰਨਿਆ ਕਰੂਗਾ ਜੇ ਤੁਸੀਂ ਸਾਡੇ ਨਾਲ ਜੁੜਦੇ ਰਹੋਗੇ।
ਹੂੰ।
ਬਾਕੀ ਅਸੀਂ ਉੱਥੇ ਜਾ ਕੇ ਵੀਡੀਓ ਬਣਾਵਾਂਗੇ ਜਿੱਥੇ ਜਿਹੜਾ ਕੋਈ ਸਾਡੀ ਗਾਈਡੈਂਸ ਦੇ ਹਿਸਾਬ ਨਾਲ ਚੱਲਦਾ। ਰਣਜੀਤ, ਆਪਣੀ ਤੁਸੀਂ ਵੀ ਫੀਲਡ ਕਰਦੇ ਹੋ ਨਾ, ਤੇ ਜੇ ਸਾਡੀ ਕੋਈ ਹਿਸਾਬ ਨਾਲ ਚੱਲਦਾ ਤਾਂ ਉੱਥੇ ਉਹਦੀ ਵੀਡੀਓ ਵੀ ਬਣਾਵਾਂਗੇ ਜਾ ਕੇ, ਕੁਛ ਅਸੀਂ ਉਹਦਾ ਸਨਮਾਨ ਵੀ ਕਰਾਂਗੇ ਆਪਦੇ ਵੱਲੋਂ।
ਹਾਂ, ਚੱਲਦਾ ਰਹਿੰਦਾ। ਹਾਂਜੀ ਹਾਂਜੀ, ਫੀਲਡ ਕਰਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।